सरदार जवाब दे, सरदार नहीं, सरदार की लगाओ, पहली बात तो आप समझे मत करो। जवाब देते हैं, तुम पे बैठ जाओ।
12 ਵਜੇ ਵਾਲੇ ਮਜ਼ਾਕ ਅੱਜ ਕੋਈ ਪਹਿਲਾ ਦਿਨ ਨਹੀਂਗਾ ਕਿ ਇਹ ਪਹਿਲੀ ਵਾਰੀ ਬਣੇ ਹੋਣ। ਬਹੁਤ ਲੰਬੇ ਸਮੇਂ ਤੋਂ 12 ਵਜੇ ਦੇ ਨਾਂ ਤੇ ਮਜ਼ਾਕ ਬਣਦੇ ਰਹੇ। ਇੱਕ ਬਹੁਤ ਵੱਡੀ ਪਦਵੀ ਹੁੰਦੀ ਹੈ ਐਮਐਲਏ, ਕਿਸੇ 50, 70 ਹਜ਼ਾਰ ਜਾਂ ਲੱਖ ਲੱਖ ਬੰਦੇ ਨੇ ਚੁਣ ਕੇ ਭੇਜਿਆ ਹੁੰਦਾ ਤੇ ਉਸ ਦਾ ਵਿਧਾਨ ਸਭਾ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ ਮਜ਼ਾਕ ਉਡਾਇਆ ਜਾਵੇ।
अभी 12 बजने वाला है, ध्यान रखो थोड़ा। और कहीं सरदार सरदार उखड़ गया तो फिर क्या होगा?
ਦੇਖੋ, ਪਿਛਲੀ 15 ਤੋਂ 20 ਜੂਨ ਦੇ ਅੰਦਰ ਕਿਰਨ ਬੇਦੀ ਨੇ ਇਹੀ ਇੱਕ ਲਫ਼ਜ਼ ਕਿਹਾ ਸੀ, ਦੇਖੋ ਕਿਤੇ ਇੱਥੇ ਸਰਦਾਰ ਮਾਈਂਡ ਨਾ ਕਰ ਲੈਣ, 12 ਵਜੇ ਦੀ ਗੱਲ ਕੀਤੀ ਸੀ।
ਜੀ।
ਕੋਈ ਐਮਐਲਏ ਦਾ ਭਾਜਪਾ ਦਾ ਲੀਡਰ ਹੈ ਜਿਹੜਾ ਕੁਲਦੀਪ ਸਿੰਘ ਜੁਨੇਜੇ ਨੂੰ ਕਹਿ ਰਿਹਾ ਕਿ 12 ਵੱਜ ਗਏ ਸਰਦਾਰ ਜੀ।
ਜੀ
अभी 12 बजने वाला है, ध्यान रखो थोड़ा। और कहीं सरदार सरदार उखड़ गया तो फिर क्या होगा?
ਇਹਨਾਂ ਤੋਂ, ਅਫਗਾਨ ਤੋਂ ਇਹ ਕੁੜੀਆਂ ਛਡਾਉਂਦੇ ਹੁੰਦੇ ਸੀ।
ਜੀ।
ਸ਼ਾਇਦ ਉਹ ਕਿੰਦੀਆਂ ਮਾਵਾਂ ਜਾਂ ਕਿੰਦੀਆਂ ਭੈਣਾਂ ਸੀ, ਉਹ ਮਾੜਾ ਜਿਹਾ ਇਤਿਹਾਸ ਪੜ੍ਹ ਕੇ ਵੇਖ ਲਓ, ਪਤਾ ਲੱਗੇ 12 ਕਦੋਂ ਵੱਜਦੇ ਸੀ।
ਜੀ,
ਤੁਸੀਂ ਉਹ ਲੋਕ ਸੀ ਜਿਨ੍ਹਾਂ ਨੇ ਕੁੜੀਆਂ ਨੂੰ ਘਰ ਨਹੀਂ ਸੀ ਵੜਨ ਦਿੱਤਾ, ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ।
ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ।
ਜਦੋਂ ਗੋਇੰਦਵਾਲ ਸਾਹਿਬ ਕੋਲ ਉਹ ਕੁੜੀਆਂ ਅਫਗਾਨ ਚੱਕ ਕੇ ਲਿਜਾ ਰਹੇ ਸੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇੱਥੋਂ ਕੁੜੀਆਂ ਛੁਡਾਈਆਂ ਸੀ। ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦਵਾਈ, ਉਹਨੂੰ ਸਰਦਾਰ ਨੂੰ ਤੁਸੀਂ ਵਿਧਾਨ ਸਭਾ 'ਚ ਐਮਐਲਏ ਦਾ ਤੁਸੀਂ ਮਜ਼ਾਕ ਬਣਾ ਰਹੇ ਹੋ ਯਾਰ।
सरदार जवाब दे, सरदार नहीं, सरदार की लगाओ, पहली बात तो आप समझे मत करो। जवाब देते हैं, तुम पे बैठ जाओ।
14,000 ਪਠਾਨ ਦਾ ਉੱਥੇ ਮੁਕਾਬਲਾ ਕੀਤਾ ਸੀ, ਉਹ ਨੇ 12 ਵੱਜਣ ਵਾਲੇ ਬੰਦੇ। ਹਿੰਦੁਸਤਾਨ ਦੀ ਐਸ ਸਰਹੱਦ ਦੀ ਹਿਸਟਰੀ ਤੁਹਾਡੀ ਪੱਗਾਂ ਤੋਂ ਬਿਨਾਂ ਹੈ ਹੀ ਨਹੀਂ ਤੁਹਾਡੀ ਹਿਸਟਰੀ। ਕਿ ਮੈਂ ਐਸ ਵਿਧਾਨ ਸਭਾ 'ਚ ਨਹੀਂ ਰਿਜ਼ਾਈਨ, ਮੈਂ ਰਿਜ਼ਾਈਨ ਦੇ ਰਿਹਾ ਜਿੱਥੇ ਇੱਕ ਸਿੱਖ ਦੀ ਤੇ ਪੱਗ ਦੀ ਬੇਇੱਜ਼ਤੀ ਕੀਤੀ ਗਈ ਹੈ ਯਾਰ। ਜਿਸ ਵਿਧਾਨ ਸਭਾ ਦੇ ਅੰਦਰ ਇੱਕ ਪੱਗ ਦਾ ਮਜ਼ਾਕ ਬਣਾਇਆ ਗਿਆ ਹੈ, ਫਿਰ ਇਹੋ ਜਿਹੇ ਰਾਜ ਤੋਂ ਕੀ ਲੈਣਾ ਹੈ? ਆਹ ਜਿਹੜੇ ਤੁਹਾਡੇ ਮਾੜੀ ਮੱਤ ਵਾਲੇ ਸਿੱਖ ਲੀਡਰ ਨੇ ਪੰਜਾਬ ਦੇ ਅੰਦਰ, ਇਹ ਵਿਧਾਨ ਸਭਾ 'ਚ ਵੀ ਛਿੱਤਰ ਖਾਨ ਕਰਨਗੇ ਨਾ ਭਈਆ, ਯਾਦ ਰੱਖਿਆ ਜੀ ਮੇਰੀ ਗੱਲ। ਪੰਜਾਬ ਦੀ ਹਿਸਟਰੀ ਨਾਲ ਸਿੱਖ ਲੀਡਰ ਤਾਂ ਮਰੀ ਜ਼ਮੀਰ ਦੇ ਬੰਦੇ ਨੇ ਇਸ ਵਕਤ।
अभी 12 बजने वाला है, ध्यान रखो थोड़ा। और कहीं सरदार सरदार उखड़ गया तो फिर क्या होगा?
ਪਿਛਲੇ ਦਿਨੀ ਇੱਕ ਵਿਧਾਨ ਸਭਾ ਛੱਤੀਸਗੜ੍ਹ ਦੇ ਵਿੱਚ ਘਟਨਾ ਵਾਪਰਦੀ ਹੈ, ਜਿੱਥੇ ਵਿਧਾਨ ਸਭਾ ਚੱਲ ਰਹੀ ਹੁੰਦੀ ਹੈ, ਇਜਲਾਸ ਚੱਲ ਰਿਹਾ ਹੁੰਦਾ। ਉਸ ਇਜਲਾਸ ਦੇ ਵਿੱਚ ਇੱਕ ਸਰਦਾਰ ਉੱਥੇ ਐਮਐਲਏ ਹੁੰਦਾ, ਜਦੋਂ ਬੋਲਣ ਲੱਗਦਾ ਤਾਂ ਉੱਥੋਂ ਇੱਕ ਵਿਜੇ ਚੰਦਰ ਨਾਮ ਦਾ ਇੱਕ ਬੀਜੇਪੀ ਦਾ ਨੇਤਾ ਸੀਗਾ, ਉਸ ਦੇ ਵੱਲੋਂ ਉਸ ਦਾ ਮਜ਼ਾਕ ਬਣਾਇਆ ਗਿਆ, ਖਾਸ ਕਰਕੇ 12 ਵਜੇ ਵਾਲਾ। 12 ਵਜੇ ਵਾਲੇ ਮਜ਼ਾਕ ਅੱਜ ਕੋਈ ਪਹਿਲਾ ਦਿਨ ਨਹੀਂਗਾ ਕਿ ਇਹ ਪਹਿਲੀ ਵਾਰੀ ਬਣੇ ਹੋਣ। ਬਹੁਤ ਲੰਬੇ ਸਮੇਂ ਤੋਂ 12 ਵਜੇ ਦੇ ਨਾਂ ਤੇ ਮਜ਼ਾਕ ਬਣਦੇ ਰਹੇ, ਚਾਹੇ ਉਹ ਨਾਟਕਾਂ ਦੇ ਵਿੱਚ ਹੋਣ, ਚੁਟਕਲਿਆਂ ਦੇ ਰੂਪ ਦੇ ਵਿੱਚ ਹੋਣ ਜਾਂ ਸਿੱਧੇ ਤੌਰ ਦੇ ਉੱਤੇ ਜਿੱਥੇ ਸਿੱਖਾਂ ਦੀ ਘੱਟ ਆਬਾਦੀ ਹੋਵੇ ਉੱਥੇ ਤਾਨੇ ਵੱਜਦੇ ਹੋਣ। ਇਸ ਤਰ੍ਹਾਂ ਦੇ ਮਾਮਲੇ ਜਿਹੜੇ ਲਗਾਤਾਰ ਸਾਹਮਣੇ ਆਉਂਦੇ ਰਹਿੰਦੇ। ਗੱਲਬਾਤ ਕਰਾਂਗੇ ਐਡਵੋਕੇਟ ਹਰਪਾਲ ਸਿੰਘ ਖਹਿਰਾ ਨਾਲ। ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਕ ਬਹੁਤ ਵੱਡੀ ਪਦਵੀ ਹੁੰਦੀ ਹੈ ਐਮਐਲਏ, ਕਿਸੇ 50, 70 ਹਜ਼ਾਰ ਜਾਂ ਲੱਖ ਲੱਖ ਬੰਦੇ ਨੇ ਚੁਣ ਕੇ ਭੇਜਿਆ ਹੁੰਦਾ ਤੇ ਉਸ ਦਾ ਵਿਧਾਨ ਸਭਾ ਦੇ ਵਿੱਚ ਛੱਤੀਸਗੜ੍ਹ ਦੇ ਵਿੱਚ ਮਜ਼ਾਕ ਉਡਾਇਆ ਜਾਵੇ?
ਦੇਖੋ, ਪਿਛਲੀ 15 ਤੋਂ 20 ਜੂਨ ਦੇ ਅੰਦਰ ਕਿਰਨ ਬੇਦੀ ਨੇ ਇਹੀ ਇੱਕ ਲਫ਼ਜ਼ ਕਿਹਾ ਸੀ, ਦੇਖੋ ਕਿਤੇ ਇੱਥੇ ਸਰਦਾਰ ਮਾਈਂਡ ਨਾ ਕਰ ਲੈਣ, 12 ਵਜੇ ਦੀ ਗੱਲ ਕੀਤੀ ਸੀ।
ਜੀ।
ਤਾਂ ਉਸ ਤੋਂ ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਬੜੀ ਕਲੀਅਰ ਹੁੰਦੀ ਹੈ ਕਿ ਇੰਡੀਆ ਦੇ ਅੰਦਰ ਸਿੱਖ ਇੱਕ ਅੱਜ ਵੀ ਮਜ਼ਾਕ ਦਾ ਪਾਤਰ ਹੈ।
ਜੀ। ਜੀ।
ਹੁਣ ਜੋ ਛੱਤੀਸਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਚੰਦਰਕਾਂਤਾ ਜਿਹੜਾ ਹੈਗਾ ਹੈ, ਕੋਈ ਐਮਐਲਏ ਜਾਂ ਭਾਜਪਾ ਦਾ ਲੀਡਰ ਹੈ, ਜਿਹੜਾ ਕੁਲਦੀਪ ਸਿੰਘ ਜੁਨੇਜੇ ਨੂੰ ਕਹਿ ਰਿਹਾ ਕਿ 12 ਵੱਜ ਗਏ ਸਰਦਾਰ ਜੀ।
ਜੀ ਹੂੰ
ਯਾਰ ਲਾਹਨਤ ਹੈ ਤੁਹਾਡੇ ਜਨਮ ਨੂੰ, ਨਾ ਤੁਹਾਨੂੰ ਕੋਈ ਸਟੱਡੀ ਬਾਰੇ ਕੀਤੀ ਤੁਸੀਂ ਇੰਡੀਆ ਬਾਰੇ, ਪੰਜਾਬ ਦੀ ਸਟੱਡੀ, ਨਾ ਤੁਹਾਨੂੰ 12 ਵਜੇ ਦੀ ਡੈਫੀਨੇਸ਼ਨ ਪਤਾ। 12 ਵਜੇ ਕਹੀ ਸੀ, 12 ਵਜੇ ਤੇਰੇ ਤੁਹਾਡੇ ਹਿੰਦੁਸਤਾਨ ਦੀਆਂ ਕੁੜੀਆਂ ਰਾਤ ਨੂੰ 12 ਵਜੇ ਸਰਦਾਰ ਹਰੀ ਸਿੰਘ ਨਲੂਏ ਤੋਂ ਲੈ ਕੇ ਤੇ ਉਦੋਂ ਪਿੱਛੇ ਚਲੇ ਜਾਈਏ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਨੇ ਉਸ ਵਕਤ ਇਹਨਾਂ ਤੋਂ ਅਫਗਾਨ ਤੋਂ ਇਹ ਕੁੜੀਆਂ ਛਡਾਉਂਦੇ ਹੁੰਦੇ ਸੀ।
ਹੂੰ ਜੀ। ਜੀ।
ਸ਼ਾਇਦ ਉਹ ਕਿੰਦੀਆਂ ਮਾਵਾਂ ਜਾਂ ਕਿੰਦੀਆਂ ਭੈਣਾਂ ਸੀ, ਉਹ ਮਾੜਾ ਜਿਹਾ ਇਤਿਹਾਸ ਪੜ੍ਹ ਕੇ ਵੇਖ ਲਓ, ਪਤਾ ਲੱਗੇ 12 ਕਦੋਂ ਵੱਜਦੇ ਸੀ।
ਜੀ।
ਸ਼ਾਇਦ ਇਸ ਕੁਲਦੀਪ ਸਿੰਘ ਜੁਨੇਜੇ ਦੇ ਵੱਡੇ ਵਡੇਰਿਆਂ ਨੇ ਤੁਹਾਡੀਆਂ ਧੀਆਂ ਭੈਣਾਂ ਨੂੰ ਬਚਾ ਕੇ ਲੈ ਕੇ ਆਇਆ ਹੋਵੇ।
ਹੂੰ
ਆਪਦੀ ਇੱਜ਼ਤ ਦੇ ਆਪ ਹੀ ਹੱਥ ਪਾਉਣ ਵਾਲੇ ਤੁਸੀਂ ਲੋਕ ਹੋ। ਇੱਥੇ ਸਾਡੇ ਅਜੇ ਪੰਜਾਬ 'ਚ ਲੋਕ ਕਹਿੰਦੇ ਨੇ, ਇੱਕ ਸਰਦਾਰ ਪਿੱਛੇ ਜੇ ਬੋਲ ਰਿਹਾ ਸੀ ਕਿ ਜੀ ਗੁਲਾਮੀ ਦੀ ਡੈਫੀਨੇਸ਼ਨ ਕੀ ਹੁੰਦੀ ਹੈ, ਇਹਨੂੰ ਗੁਲਾਮੀ ਬੋਲਦੇ ਨੇ। ਜਦੋਂ ਤੁਹਾਡੀ ਪੱਗ ਨੂੰ, ਤੁਹਾਨੂੰ ਸਿੱਖਾਂ ਨੂੰ ਅੱਜ ਵੀ ਇੰਡੀਆ ਦੇ ਅੰਦਰ ਇਹ ਬਹੁ ਗਿਣਤੀ ਤੁਹਾਨੂੰ ਅੱਜ ਵੀ ਇੱਕ ਲਫ਼ਜ਼ ਕਹਿੰਦੀ ਹੈ 12 ਵੱਜ ਗਏ ਨੇ। ਜੇ 12 ਵਜੇ ਦਾ ਇਹਨਾਂ ਨੂੰ ਮੈਟਰ ਸਮਝਾਇਆ ਹੋਵੇ, ਇਹਨਾਂ ਨੂੰ ਅਕਲ ਹੋਵੇ, ਸਟੱਡੀ ਕੀਤੀ ਹੋਵੇ, ਤੇ ਸ਼ਾਇਦ ਮੇਰੇ ਦੇਖਣ ਜਿਹੜੇ ਬੇਸ਼ਰਮ ਨਾ ਨਿਕਲਣੇ।
ਹੂੰ
ਪਰ ਮੈਨੂੰ ਦੂਜੇ ਬੰਨੇ ਲੱਗਦਾ ਹੈ ਕਿ ਇੱਕ ਇਹਨਾਂ ਨੂੰ ਸੰਨ 47 ਤੋਂ ਬਾਅਦ ਇਹਨਾਂ ਨੂੰ ਆਪਦੀ ਆਜ਼ਾਦੀ ਪਚ ਨਹੀਂ ਰਹੀ ਹੁਣ ਇਸ ਵਕਤ, ਕਿਉਂਕਿ 800-900 ਸਾਲ ਦੀ ਗੁਲਾਮੀ ਸੀ। 800-900 ਸਾਲ ਦੇ ਅੰਦਰ ਜੋ ਇਹਨਾਂ ਨਾਲ ਹੋਇਆ ਹੈ ਸ਼ਾਇਦ ਉਹ ਕਿਸੇ ਨਾਲ ਕਿਤੇ ਹੋਇਆ ਹੀ ਨਹੀਂ। ਪਰ ਇਹ ਨਹੀਂ ਪਤਾ 800-900 ਸਾਲ ਦੀ ਗੁਲਾਮੀ ਲਾਈ ਕਿਹਨੇ ਸੀ। ਦੱਸ ਦੇਣ ਕੋਈ ਹਿਸਟਰੀ 'ਚ ਇਹਨਾਂ ਦਾ ਇਤਿਹਾਸ ਕੋਈ ਹੈਗਾ ਤਾਂ ਦੱਸ ਦੇਣ ਕਿ 800-900 ਸਾਲ ਦੀ ਗੁਲਾਮੀ ਕਿਹਨੇ ਲਾਈ ਸੀ। ਉਹ ਸ਼ੁਰੂਆਤ ਹੋਈ ਸੀ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਤੋਂ, ਫਿਰ ਉਸ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਨਵਾਬ ਕਪੂਰ ਸਿੰਘ ਉਸ ਤੋਂ ਪਹਿਲਾਂ ਆਉਂਦੇ ਨੇ, ਜੱਸਾ ਸਿੰਘ ਆਹਲੂਵਾਲੀਆ ਤੋਂ ਬਾਅਦ ਆਉਂਦੇ।
ਹੂੰ
ਫਿਰ ਸ਼ੁਰੂਆਤ ਹੁੰਦੀ ਉਸ ਪੀਰੀਅਡ ਦੀ, ਫਿਰ ਆਉਂਦੇ ਨੇ ਸ਼ੇਰੇ ਪੰਜਾਬ ਤੇ ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਨੇ ਅਫਗਾਨ ਨੂੰ ਖਤਮ ਕੀਤਾ ਸੀ। ਕਿਤੇ ਨਾ ਕਸੂਰ ਦੀ ਹਿਸਟਰੀ ਪੜ੍ਹ ਲਿਆ ਜੀ, ਉਹ ਚ ਪਤਾ ਸੀ ਕਸੂਰ ਦੇ ਅੰਦਰ ਪਠਾਨਾਂ ਨੇ ਕਿਵੇਂ ਹਿੰਦੁਸਤਾਨ ਦੀਆਂ ਕੁੜੀਆਂ ਰੱਖੀਆਂ ਹੋਈਆਂ ਸੀ।
ਜੀ।
ਵਿਆਹ ਤੋਂ ਪਹਿਲੀ ਰਾਤ ਜਿਹੜੀ ਪਠਾਨ ਉਥੇ ਕਸੂਰ ਦੇ ਅੰਦਰ ਕੁੜੀਆਂ ਰੱਖਦੇ ਹੁੰਦੇ ਸੀ, ਤਾਂ ਉਸ ਨੂੰ ਸ਼ੇਰੇ ਪੰਜਾਬ ਨੇ ਕਸੂਰ ਨੂੰ ਜਿੱਤ ਕੇ ਉਹਨਾਂ ਕੁੜੀਆਂ ਨੂੰ ਉੱਥੇ ਰਿਹਾ ਕਰਾਇਆ ਸੀ ਤੇ ਪਠਾਨਾਂ ਨੂੰ ਇੱਕ ਸੁਰਤ ਲਿਆ ਕੇ ਰੱਖਤੀ ਸੀ।
ਹੂੰ
ਜੇ ਸਿੱਖ ਨਾ ਹੁੰਦੇ ਤੇ ਰਾਤ ਦੇ 12 ਨਾ ਵੱਜਦੇ ਹੁੰਦੇ ਤੇ ਤੂੰ ਕਿਹੜੇ ਪਿਓ ਦੀ ਔਲਾਦ ਹੋਣਾ ਸੀ, ਤੇਰੇ ਤੋਂ ਗਿਣਿਆ ਵੀ ਨਹੀਂ ਸੀ ਜਾਣਾ। ਸੋ ਜਿਹੜੇ ਲੋਕ ਸਾਡੇ ਅਖੌਤੀ ਲੀਡਰ ਬੋਲਦੇ ਨੇ ਕਿ ਸਾਡੀ ਹਿੰਦੁਸਤਾਨ ਦੇ ਅੰਦਰ ਬੜੀ ਇੱਜ਼ਤ ਹੈ, ਅੱਜ ਉਹ ਸਟੱਡੀ ਕਰ ਲੈਣ, ਅੱਜ ਬੋਲਣ, ਅੱਜ ਸਿੱਖਿਆ ਦੇਣ।
ਹੂੰ ਅਸਲ ਦੇ ਵਿੱਚ ਖਹਿਰਾ ਸਾਹਿਬ, ਥੋੜਾ ਜਿਹਾ ਡਿਟੇਲ 'ਚ ਜਾਈਏ ਤੇ 12 ਵਜੇ ਦਾ ਕਾਰਨ ਇਹ ਹੀ ਸੀਗਾ, ਫਿਰ ਉਹ ਮਜ਼ਾਕ ਦੇ ਰੂਪ 'ਚ ਕਿਉਂ ਲੈ ਜਾਂਦੇ?
12 ਵਜੇ ਸਰਦਾਰ ਹਰੀ ਸਿੰਘ ਨਲੂਆ ਪਠਾਨਾਂ ਦੇ ਉੱਪਰ ਅਫਗਾਨ 'ਚ ਹਮਲਾ ਕਰਦਾ ਹੁੰਦਾ ਸੀ।
ਜੀ
ਉਹ ਅਫਗਾਨੀ ਜਿਹੜੇ ਹਿੰਦੁਸਤਾਨ ਨੂੰ ਪੂਰੀ ਤਰ੍ਹਾਂ ਜਿਨ੍ਹਾਂ ਨੇ ਗੁਲਾਮ ਕੀਤਾ ਹੋਇਆ ਸੀ, ਜਿਨ੍ਹਾਂ ਨੇ ਕੋਈ ਮੰਦਰ ਨਹੀਂ ਸੀ ਛੱਡਿਆ ਹਿੰਦੁਸਤਾਨ ਦੇ ਅੰਦਰ, ਤਾਂ ਉਹਨਾਂ ਪਠਾਨਾਂ ਨੂੰ ਜੇ ਨੱਥ ਪਾਈ ਸੀ ਤਾਂ ਉਹ ਸਰਦਾਰ ਹਰੀ ਸਿੰਘ ਨਲੂਏ ਨੇ ਪਾਈ ਸੀ।
ਜੀ ਹੂੰ
ਜਦੋਂ ਕਹਿੰਦੀਆਂ ਜੇ ਪੁੱਤਰ ਸੌਂ ਜਾ, ਰਾਤ ਨਲੂਆ ਆ ਜਾਏਗਾ।
ਹੂੰ
ਮੈਨੂੰ ਦੱਸ ਦਿਓ, ਇੱਕ ਪੱਗ ਤੋਂ ਬਿਨਾ ਇੱਕ ਬੰਦਾ ਵੀ ਦਿਖਾ ਦਿਓ ਤੁਸੀਂ ਹਿਸਟਰੀ ਦੇ ਅੰਦਰ ਜਿਹੜਾ ਉੱਠ ਕੇ ਤੁਹਾਡਾ ਖਲੋਤਾ ਹੋਵੇ ਜਾ ਕੇ ਤੇ ਅਫਗਾਨ ਨੂੰ ਠੱਲ ਪਾਈ ਹੋਵੇ। ਇੱਕ ਬੰਦੇ ਦਾ ਨਾਂ ਤਾਂ ਗਿਣਾ ਦਿਓ। 1708 ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾਣ ਤੋਂ ਇਹ ਪੀਰੀਅਡ ਸ਼ੁਰੂ ਹੁੰਦਾ ਹੈ ਤੇ 1799 ਸ਼ੇਰੇ ਪੰਜਾਬ ਆਉਂਦਾ ਹੈ, ਤੇ ਇਸ ਪੀਰੀਅਡ ਦੇ ਅੰਦਰ ਤੁਹਾਡਾ ਇੱਕ ਵੀ ਸੂਰਮਾ ਵਿਖਾ ਦਿਓ ਜਿਹਨੇ ਪਠਾਨ ਨੂੰ ਜਾ ਕੇ ਨੱਥ ਪਾਈ ਹੋਵੇ। ਹਿੰਦੁਸਤਾਨ ਦੀ ਇੱਕ ਲੜਕੀ ਵਿਖਾ ਦਿਓ ਤੁਹਾਡੇ ਚੋਂ ਕਿਸੇ ਨੇ ਛਡਾਈ ਹੋਵੇ। ਤੁਸੀਂ ਉਹ ਲੋਕ ਸੀ ਜਿਨ੍ਹਾਂ ਨੇ ਕੁੜੀਆਂ ਨੂੰ ਘਰ ਨਹੀਂ ਸੀ ਵੜਨ ਦਿੱਤਾ, ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਹਨਾਂ ਬੀਬੀਆਂ ਦੇ ਸਿਰ ਤੇ ਕੱਪੜਾ ਦੇ ਕੇ ਤੇ ਤੁਹਾਡੇ ਘਰਾਂ 'ਚ ਪਹੁੰਚਾਇਆ, ਜੇ ਤੁਸੀਂ ਕੁੜੀਆਂ ਨੂੰ ਬਹਾਉਂਦੇ ਨਹੀਂ ਸੀ।
ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ।
ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਜਦੋਂ ਗੋਇੰਦਵਾਲ ਸਾਹਿਬ ਕੋਲ ਉਹ ਕੁੜੀਆਂ ਅਫਗਾਨ ਚੱਕ ਕੇ ਲਿਜਾ ਰਹੇ ਸੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇੱਥੋਂ ਕੁੜੀਆਂ ਛੁਡਾਈਆਂ ਸੀ। ਜਦੋਂ ਮਰਹੱਟੇ ਪਾਣੀਪਤ ਦੀ ਲੜਾਈ ਹਾਰੇ ਨੇ ਤੇ ਉਹ ਮਾਰੇ ਗਏ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਕੁੜੀਆਂ ਤੇ ਘਰ ਵਾਲੀਆਂ ਸੀ ਉਹ ਅਫਗਾਨ ਨੇ ਕਬਜ਼ੇ 'ਚ ਕਰ ਲਈਆਂ, ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਹ ਕੁੜੀਆਂ ਨੂੰ ਉੱਥੋਂ ਛੁਡਾ ਕੇ ਸਾਰਿਆਂ ਨੂੰ ਘਰਾਂ 'ਚ ਭੇਜਿਆ ਸੀ। ਇੱਕ ਵਾਰ ਹਿਸਟਰੀ ਪੜ੍ਹੋ। ਇਹ ਜਿਹੜੇ 12 ਵੱਜਣ ਵਾਲੇ ਨਾਂ ਹੁੰਦੇ ਨੇ, ਜੇ ਤੁਸੀਂ 12 ਸਾਨੂੰ ਕਹਿੰਦੇ ਜੇ ਤੇ ਸਰਦਾਰ ਸਾਹਿਬ ਤੁਸੀਂ ਇਹ ਰਾਜ ਦੀ ਗੱਲ ਕਰਦੇ ਜੇ, ਤੁਸੀਂ ਤਾਂ ਗੁਲਾਮ ਲੋਕ ਸੀ। ਪਰ ਅੱਜ ਇੱਕ ਬੜੀ ਸ਼ਰਮ ਆਉਂਦੀ ਹੈ, ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦਵਾਈ ਉਹਨੂੰ ਸਰਦਾਰ ਨੂੰ ਤੁਸੀਂ ਵਿਧਾਨ ਸਭਾ 'ਚ ਐਮਐਲਏ ਦਾ ਤੁਸੀਂ ਮਜ਼ਾਕ ਬਣਾ ਰਹੇ ਹੋ ਯਾਰ।
ਹੂੰ
ਅੱਜ ਤੁਸੀਂ ਉਂਝ ਪਟਕੇ ਬੰਨ੍ਹਦੇ ਹੋ, ਬੰਗਲਾ ਸਾਹਿਬ ਦੇ ਸੀਸਗੰਜ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਜੀ। ਮੈਂ ਬਹੁਤ ਵਾਰੀ ਕਹਿੰਦਾ ਕਿ ਪਖੰਡ ਕਰ ਰਹੇ ਨੇ ਦੁਨੀਆ ਦੇ ਉੱਪਰ, ਸਿੱਖਾਂ ਨਾਲ ਨਫ਼ਰਤ ਹੈ।
ਪਰ ਸਾਰੇ ਤਾਂ ਨਹੀਂ ਪਖੰਡ ਕਰਦੇ ਹੋਣੇ,
ਦੇਖੋ, ਇੱਕ ਤਾਂ ਬਹੁਮਤ ਗਿਣੀ ਜਾਣੀ ਹੈ ਜੀ। ਹੁਣ ਕੱਲਾ ਕੱਲਾ ਅੰਗਰੇਜ਼ ਤਾਂ ਸਾਨੂੰ ਡਾਂਗ ਨਹੀਂ ਸੀ ਮਾਰਦਾ, ਦੇਖਣਾ ਤਾਂ ਰਾਜ ਕਿੰਦਾ ਹੈ।
ਅੰਗਰੇਜ਼ ਕਹਿ ਕੇ ਬਦਨਾਮ ਕਰਦੇ ਆ।
ਮੈਂ ਜਿਹੜੀ ਗੱਲ ਕਹਿ ਰਿਹਾ, ਕੱਲਾ ਕੱਲਾ ਅੰਗਰੇਜ਼ ਤਾਂ ਸਾਨੂੰ ਗੋਲੀ ਨਹੀਂ ਸੀ ਮਾਰਦਾ।
ਹੂੰ
ਹਕੂਮਤ ਸਾਨੂੰ ਨਫ਼ਰਤ ਕਰਦੀ ਸੀ, ਅਫਗਾਨ ਦਾ ਜਿਹੜਾ ਸਿਰਾ ਸੀ ਉਹ ਸਾਨੂੰ ਨਫ਼ਰਤ ਕਰਦਾ ਸੀ, ਮੁਗਲ ਸਾਨੂੰ ਨਫ਼ਰਤ।
ਹੂੰ
ਹੁਣ ਜਿਹੜਾ ਜ਼ੁਲਮ ਕੀਤਾ ਸੀ ਉਹ ਸਾਹਿਬਜ਼ਾਦਿਆਂ ਤੇ ਵਜੀਦ ਖਾਨ ਸੁੱਚਾ ਨੰਦ ਨੇ ਕੀਤਾ ਸੀ।
ਉਹ ਔਰੰਗਜ਼ੇਬ ਆਪ ਤਾਂ ਇੱਥੇ ਨਹੀਂ ਸੀ ਆਇਆ, ਪਰ ਹੁਕਮ ਕਿਹਦਾ ਚੱਲਦਾ, ਰਾਜ ਕਿਹਦਾ ਹੈ, ਲਾਹਨਤ ਕਿਹਨੂੰ ਪੈਂਦੀ ਹੈ?
ਹੂੰ
ਕੋਈ ਇਹੋ ਜਿਹਾ ਹੁਕਮ ਆਇਆ ਕਿ ਇਹੋ ਜਿਹੀ ਵਿਧਾਨ ਸਭਾ 'ਚ ਇਹੋ ਜਿਹੇ ਬੰਦਿਆਂ ਦੇ ਉੱਪਰ ਪਰਚਾ ਦਰਜ ਕਰੋ? ਇਹ ਕਿਉਂ ਵਿਧਾਨ ਸਭਾ 'ਚ ਬੈਠੇ ਨੇ? ਕਿਉਂ ਨਹੀਂ ਰਿਜ਼ਾਈਨ ਲੈਂਦੇ ਤੁਸੀਂ ਇਹੋ ਜਿਹੇ ਬੰਦਿਆਂ ਤੋਂ? ਕਾਰਨ ਕੀ ਹੈ? ਪਾਰਲੀਮੈਂਟ ਦੇ ਅੰਦਰ ਕਿੰਨੇ ਕੁ ਤੁਹਾਡੇ ਸਿੱਖਾਂ ਦੇ ਤੁਹਾਡੇ ਸਟੈਚੂ ਲੱਗੇ ਨੇ?
ਹੂੰ
ਜਿਨ੍ਹਾਂ ਨੇ ਉਹ ਦੇਸ਼ ਆਜ਼ਾਦ ਕਰਾਇਆ, ਇੱਕ ਵੀ ਸਟੈਚੂ ਨਹੀਂ ਲੱਗਿਆ ਉਹਨਾਂ ਬੰਦਿਆਂ ਦਾ। ਤੁਸੀਂ ਤਾਂ ਸੰਨ 65 ਤੇ 71 ਦੀ ਲੜਾਈ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿ 12 ਕਿਵੇਂ ਵੱਜੇ ਸੀ।
ਜੀ।
ਆਹ ਪੁਲ ਕੰਜਰੀ ਹੈ ਅੰਮ੍ਰਿਤਸਰ ਦੇ ਨਾਲ, ਤੇ ਉੱਥੇ ਉਸ ਵਕਤ ਇਹਨਾਂ ਦੀ ਆਰਮੀ ਦਾ ਕੋਈ ਬੰਦਾ ਨਹੀਂ ਸੀ।
ਹੂੰ
ਜਦੋਂ ਉੱਥੇ ਚਲੇ ਗਏ ਤੇ ਉੱਥੇ ਪਾਕਿਸਤਾਨ ਨੇ ਕਬਜ਼ਾ ਕੀਤਾ ਤੇ ਆਰਮੀ ਨੇ 10 ਤੋਂ 11 ਸਿੱਖਾਂ ਦੀਆਂ ਫੋਟੋ ਲਾਈਆਂ ਨੇ, ਜਿਨ੍ਹਾਂ ਨੇ ਉਹ ਕਬਜ਼ਾ 10-11 ਬੰਦਾ ਸਿੱਖਾਂ ਨੇ ਆਪਦੀ ਜਾਨ ਦੇ ਕੇ ਉਹ ਕਬਜ਼ਾ ਪਾਕਿਸਤਾਨ ਤੋਂ ਛੁਡਾ ਲਿਆ ਆਰਮੀ ਤੋਂ।
ਜੀ। ਹੂੰ
ਉਦੋਂ ਪੁੱਛੋ ਜਾ ਕੇ 12 ਕਿੱਥੇ ਨੇ, ਤੇ ਤੁਹਾਡੇ ਬੰਦੇ ਦੇ ਨਾਂ ਦੱਸੋ ਕਿੱਥੇ ਲਿਖੇ ਨੇ।
ਉੱਥੇ ਵੀ ਹੈ ਨਹੀਂ,
ਉੱਥੇ ਵੀ ਹੈ ਨਹੀਂ, ਸਾਰੇ ਸਿੱਖ ਨੇ। ਉਹ ਪੁਲ ਕੰਜਰੀ ਦੇ ਨਾਲ ਹੀ ਆਰਮੀ ਦਾ ਇੱਕ ਬਣਿਆ ਹੋਇਆ, ਉਹਨਾਂ ਦਾ ਇੱਕ ਆਰਮੀ ਦਾ ਇੱਥੇ ਹੈੱਡਕੁਆਟਰ ਹੈ ਤੇ ਉੱਥੇ ਫੋਟੋ ਲੱਗੀਆਂ ਹੋਈਆਂ ਨੇ ਸਿੱਖਾਂ ਦੀਆਂ।
ਹੈੱਡਕੁਆਟਰ
ਉਹ ਜ਼ਿਆਦਾ ਦੂਰ ਨਹੀਂ, ਅੰਮ੍ਰਿਤਸਰ ਤੋਂ ਵਾਹਗਾ ਅਟਾਰੀ ਬਾਰਡਰ ਦੇ ਨਾਲ 2-3 ਕਿਲੋਮੀਟਰ ਸੱਜੇ ਹੱਥ ਹੈ।
ਅਟਾਰੀ ਬਾਰਡਰ ਦੇ ਨੇੜੇ ਜੀ।
ਬੜੀ ਜਿਉਂਦੀ ਜਾਗਦੀ ਤਸਵੀਰ ਆ ਉਹ।
ਹੂੰ
ਉੱਥੇ ਆ ਕੇ ਦੱਸ ਕਿ 12 ਕਿੰਦੇ ਵਜੇ ਸੀ, ਤੇ ਤੇਰੇ ਪਰਿਵਾਰ ਦਾ ਜਾਂ ਤੁਹਾਡੀ ਕੌਮ ਦਾ ਕੀ ਬੰਦਾ ਵਿਖਾ ਦਿਓ ਜਿਨ੍ਹਾਂ ਨੇ 10 ਬੰਦਿਆਂ ਨੇ ਪਾਕਿਸਤਾਨ ਦੀ ਸੈਂਕੜੇ ਆਰਮੀ ਤੋਂ ਕਬਜ਼ਾ ਖੋਹ ਲਿਆ। ਇਹ ਉਹ ਆਦਮੀ ਨੇ ਜਿਨ੍ਹਾਂ ਨੇ 21 ਆਦਮੀਆਂ ਨੇ ਸਾਰਾਗੜ੍ਹੀ ਦੇ ਵਿੱਚ 14,000 ਪਠਾਨ ਦਾ ਉੱਥੇ ਮੁਕਾਬਲਾ ਕੀਤਾ ਸੀ। ਉਹ ਨੇ 12 ਵੱਜਣ ਵਾਲੇ ਬੰਦੇ।
ਮਤਲਬ ਜਿੰਦੇ ਲਈ ਲੜੇ ਵਫਾਦਾਰੀ ਨਾਲ,
ਹਿੰਦੁਸਤਾਨ ਦੀ ਐਸ ਸਰਹੱਦ ਦੀ ਹਿਸਟਰੀ ਤੁਹਾਡੀ ਪੱਗਾਂ ਤੋਂ ਬਿਨਾਂ ਹੈ ਹੀ ਨਹੀਂ ਤੁਹਾਡੀ ਹਿਸਟਰੀ। ਮੈਨੂੰ ਦਿਖਾ ਦਿਓ ਨਾ, ਬੈਠ ਕੇ ਦਿਖਾ ਦੇਣ ਕਿ ਤੁਹਾਡੇ ਆ ਇਧਰੋਂ ਅਫਗਾਨ ਤੋਂ ਲੈ ਕੇ ਤੇ ਜਿੰਨਾ ਤੁਹਾਡਾ ਏਰੀਆ ਸੀ ਦਿੱਲੀ ਤੱਕ, ਤੁਹਾਨੂੰ ਬਚਾਇਆ ਕਿਹਨੇ ਸੀ?
ਉਹ ਸਰਦਾਰਾਂ ਤੋਂ ਬਿਨਾਂ ਕੋਈ ਅੱਗੇ ਹੀ ਨਹੀਂ ਆਇਆ।
ਮੈਂ ਕਹਿੰਦਾ ਇੱਕ ਵਾਰ ਮਰਾਠਿਆਂ ਤੇ ਹਮਲਾ ਕੀਤਾ, ਦੁਬਾਰਾ ਉੱਠਣ ਜੋਗੇ ਨਹੀਂ ਰਹੇ।
ਹੂੰ
ਇੱਕ ਸਿੱਖ ਸੀ ਜਿਹੜੇ ਵਾਰ-ਵਾਰ ਮਰਦੇ ਸੀ ਤੇ ਵਾਰ-ਵਾਰ ਜਿਉਂ ਕੇ ਉਹਨਾਂ ਦਾ ਮੁਕਾਬਲਾ ਕਰਦੇ ਸੀ। ਦੇਖੋ, ਪੰਜਾਬ ਤੋਂ ਲੈ ਕੇ ਤੇ ਅਫਗਾਨ ਤੱਕ ਸਾਡਾ ਇੱਕ ਵੀ ਨਹੀਂ ਸੀ ਬਚਿਆ। ਫਿਰ ਹੋਸ਼ ਸੰਭਾਲਦੇ ਨੇ, ਫਿਰ ਜੰਗਲਾਂ 'ਚੋਂ ਵਾਪਸ ਆਉਂਦੇ ਨੇ, ਫਿਰ ਜਾ ਕੇ ਆਪਦਾ ਰਾਜ ਕਾਇਮ ਕਰਦੇ ਨੇ ਤੇ ਫਿਰ ਦੂਜੇ ਇਤਿਹਾਸਕ ਸਥਾਨ ਬਚਾਉਂਦੇ ਨੇ, ਚਾਹੇ ਉਹ ਮਸਜਿਦ ਹੈ ਤੇ ਚਾਹੇ ਉਹ ਮੰਦਿਰ ਹੈ। ਉਹ ਕੌਮ ਦਾ ਤੁਸੀਂ ਮਜ਼ਾਕ ਉਡਾ ਰਹੇ ਜੇ। ਤੇ ਮੇਰੇ ਦੇਖੇ ਚ ਸਰਦਾਰ ਕੁਲਦੀਪ ਸਿੰਘ ਜੁਨੇਜਾ ਨੂੰ ਮੇਰਾ ਮੈਸੇਜ ਹੈ ਇਹੋ ਜਿਹੀ ਵਿਧਾਨ ਸਭਾ ਦੇ ਵਿੱਚ ਰਿਜ਼ਾਈਨ ਦੇ ਕੇ ਤੇ ਸਟੇਟਮੈਂਟ ਦੇਵੇ ਕਿ ਇਹ ਸਾਡਾ ਦੇਸ਼ ਹੀ ਨਹੀਂ ਯਾਰ।
ਜੀ,
ਇੱਕ ਦੇਸ਼ ਦੇ ਅੰਦਰ ਯਾਰ ਜਿਨ੍ਹਾਂ ਨੇ ਆਜ਼ਾਦੀ ਦਵਾਈ, ਤੁਸੀਂ ਔਰ ਚਲੇ ਜਾਓ, ਕਿੰਨੇ ਫਾਂਸੀਆਂ ਤੇ ਚੜੇ ਨੇ ਤੁਹਾਡੇ ਦਿਖਾ ਦਿਓ।
ਜਾਊਗਾ ਕਿੱਥੇ?
ਇਹ ਤੁਹਾਨੂੰ ਇੱਕ ਕੌਮ ਤਾਂ ਜਾਗੇਗੀ ਨਾ ਕਿ ਮੈਂ ਇਸ ਵਿਧਾਨ ਸਭਾ 'ਚ ਨਹੀਂ ਰਿਜ਼ਾਈਨ, ਮੈਂ ਰਿਜ਼ਾਈਨ ਦੇ ਰਿਹਾ ਜਿੱਥੇ ਇੱਕ ਸਿੱਖ ਦੀ ਤੇ ਪੱਗ ਦੀ ਬੇਇੱਜ਼ਤੀ ਕੀਤੀ ਗਈ ਹੈ ਯਾਰ। ਕੋਈ ਖਾਸ ਗੱਲ ਨਹੀਂ, ਰਾਜ ਤਾਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਨੇ। ਮੈਨੂੰ ਫਾਂਸੀਆਂ ਤੇ ਰੱਸੇ ਵੇਖੋ, ਕਿੰਨੇ ਬੰਦਿਆਂ ਦੇ ਫਾਂਸੀ ਚੜੇ ਨੇ ਤੁਹਾਡੇ ਵਿਖਾ ਦਿਓ ਕਿੰਨੇ ਨੇ, ਕਿੰਨੇ ਬੰਦਿਆਂ ਨੂੰ ਗੋਲੀਆਂ ਵੱਜੀਆਂ ਤੁਹਾਡੇ ਦਿਖਾ ਦਿਓ ਕਿੰਨੇ ਨੇ। ਫਿਰ ਤੁਸੀਂ ਮਜ਼ਾਕ ਨਾ ਕਰੋ ਯਾਰ, ਮਜ਼ਾਕ ਕਿਉਂ ਬਣਾਉਂਦੇ ਜੇ ਸਾਡਾ ਤੁਸੀਂ? ਫਿਰ ਤੁਸੀਂ ਕਹਿੰਦੇ ਜੇ ਇਹ ਵੀ ਨਹੀਂ ਕਹਿਣਾ ਗੁਲਾਮ ਆ ਅਸੀਂ, ਗੁਲਾਮ ਵੀ ਨਹੀਂ ਕਹਿਣ ਦੇਣਾ ਸਾਨੂੰ।
ਹੁਣ ਇੱਕ ਉਸ ਚੀਜ਼ ਤੋਂ ਬਾਅਦ 295 ਏ ਦੀ ਧਾਰਾ ਕਹਿੰਦੇ ਉਹਦੇ ਤੇ ਲਾ ਕੇ ਤੇ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਕਿ ਠੀਕ ਹੈ ਜਿੰਨੇ ਇਹ ਚੀਜ਼ ਬੋਲੀ ਆ।
ਕਿਸ ਦੇ ਉੱਪਰ? ਦੇਖੋ 295 ਏ ਤਾਂ ਕੀ ਮੇਰੇ ਦੇਖੇ ਤਾਂ ਉਸ ਦੇ ਖਿਲਾਫ ਉਹਨੂੰ ਵਿਧਾਨ ਸਭਾ 'ਚ ਉਹਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ, ਉਹਨੂੰ ਰਿਜ਼ਾਈਨ ਦਿਵਾਉਣ।
ਪਰ ਮੌਕੇ ਤੇ ਸਪੀਕਰ ਸਾਹਿਬ ਨੇ ਤਾਂ ਕੋਈ ਐਕਸ਼ਨ ਲਿਆ
95 ਏ ਤਾਂ ਚਲੋ ਪ੍ਰੂਵ ਹੋਣੀ ਜਾਂ ਨਹੀਂ ਹੋਣੀ ਬਾਅਦ ਦੀ ਗੱਲ ਹੈ।
ਜੀ।
ਬੈਟਰ ਹੈ ਕਿ ਜੇ ਪ੍ਰਾਈਮ ਮਿਨਿਸਟਰ ਸਾਡੇ ਨਾਲ ਸਹੀ ਹੈ, ਸਾਡੀ ਇੱਜ਼ਤ ਕਰਦਾ ਪੱਗ ਦੀ ਉਹ, ਤਾਂ ਫਿਰ ਉਸ ਦਾ ਫਰਜ਼ ਹੈ ਉਸ ਬੰਦੇ ਤੋਂ ਰਿਜ਼ਾਈਨ ਦਵਾਵੇ, ਕਿ ਰਿਜ਼ਾਈਨ ਦੇ ਨਿਕਲ ਜਾਏ।
ਉਹਦੀ ਸਜ਼ਾ ਇਹ ਹੀ ਆ।
ਹਾਂ, ਇਹ ਸਜ਼ਾ ਸਭ ਤੋਂ ਵੱਡੀ ਇਹ ਹੈ। ਜਾਂ ਕੁਲਦੀਪ ਸਿੰਘ ਜੁਨੇਜਾ ਰਿਜ਼ਾਈਨ ਦੇ ਦੇ ਕਿ ਮੈਨੂੰ ਇਹੋ ਜਿਹੇ ਹਿੰਦੁਸਤਾਨ ਦੇ ਸੰਵਿਧਾਨ 'ਚ ਜਾਣ ਦੀ ਲੋੜ ਹੀ ਨਹੀਂ, ਉਸ ਵਿਧਾਨ ਸਭਾ ਜਾਣ ਦੀ ਲੋੜ ਹੀ ਨਹੀਂ ਮੈਨੂੰ, ਜਿਸ ਵਿਧਾਨ ਸਭਾ ਦੇ ਅੰਦਰ ਇੱਕ ਪੱਗ ਦਾ ਮਜ਼ਾਕ ਬਣਾਇਆ ਗਿਆ ਹੈ, ਫਿਰ ਇਹੋ ਜਿਹੇ ਰਾਜ ਤੋਂ ਕੀ ਲੈਣਾ ਹੈ? ਇਹ ਰਾਜ ਤਾਂ ਤੇਰੇ ਅੱਗੇ ਤੁਰੇ ਫਿਰਨਗੇ, ਪਰ ਜਿੱਥੇ ਤੇਰੀ ਇਨਸਲਟ ਹੋਈ ਉਹ ਰਾਜ ਤੇਰਾ ਨਹੀਂ, ਕਿਉਂਕਿ ਪੂਰੇ ਸਿੱਖਾਂ ਦੀ ਇਨਸਲਟ ਕੀਤੀ ਉਹਨੇ, 12 ਵੱਜ ਗਏ ਨੇ ਸਿੱਖਾਂ ਦੇ, 12 ਵਜੇ ਵੀ ਇਹਨਾਂ ਕਰਕੇ ਨੇ।
ਕੱਲੀ ਉਹਦੀ ਇਨਸਲਟ ਕਿਉਂ, ਪੂਰੇ ਸਿੱਖਾਂ ਦੀ ਹੋ ਤੇ 12 ਵਜਦੇ ਵੀ ਉਹਨਾਂ ਕਰਕੇ।
ਮੈਂ ਤਾਂ ਇਹ ਕਹਿਣਾ ਇੱਕ ਕਢਾ ਦੇ ਆਪਦੀ ਹਿਸਟਰੀ ਪੜ੍ਹ ਕੇ ਵੇਖ ਤੇ ਕੁਲਦੀਪ ਸਿੰਘ ਜੁਨੇਜੇ ਦੀ ਹਿਸਟਰੀ ਪੜ੍ਹ ਕੇ ਵੇਖ, ਇਹ ਇਹੀ ਲੋਕ ਨੇ, ਚਿਹਰੇ ਬਦਲੇ ਨਹੀਂ, ਉਹੀ ਚਿਹਰੇ ਨੇ ਜਿਹੜੇ ਸਨ 1984 ਦੇ ਅੰਦਰ ਸਿੱਖਾਂ ਦੇ ਉੱਤੇ ਅੱਗ ਲਾਉਂਦੇ ਸੀ ਤੇ ਕਹਿੰਦੇ ਸੀ ਆ ਤੁਹਾਡੇ ਆ ਸਿੱਖੜਿਓ, ਤੁਹਾਡੇ ਅੱਜ ਤੁਹਾਡਾ ਖਾਲਿਸਤਾਨ ਬਣਾ ਕੇ ਦਿੰਦੇ ਆ ਤੁਹਾਨੂੰ ਅਸੀਂ। ਜਦ ਕਿ ਉਹ ਇਨੋਸੈਂਟ ਬੰਦੇ ਸੀ, ਉਹਨਾਂ ਦਾ ਕਿਸੇ ਗਰੁੱਪ ਨਾਲ ਨਾਮ ਹੀ ਨਹੀਂ ਸੀ। ਇੱਕ ਚਿੰਨ੍ਹ ਵੇਖ ਕੇ ਇੰਡੀਆ ਦੇ ਅੰਦਰ ਹਰ ਥਾਂ ਤੇ ਉਹਨਾਂ ਬੰਦਿਆਂ ਨੂੰ ਮਾਰਿਆ ਗਿਆ ਸੀ।
ਖੈਰ ਸਾਹਿਬ, ਬਾਅਦ ਦੇ ਵਿੱਚ ਇਹ ਹੁੰਦਾ ਹੈ ਕਿ ਉਹ ਕਹਿੰਦੇ ਕਿ ਮੇਥੋਂ ਜਾਣੇ ਅਣਜਾਣੇ 'ਚ ਇਹ ਗਲਤੀ ਹੋ ਗਈ, ਮੇਰਾ ਮਕਸਦ ਨਹੀਂ ਸੀ, ਇਦਾਂ ਕਹਿ ਕੇ ਮਾਫੀ ਮੰਗ ਜਾਂਦੇ ਆ
ਦੇਖੋ, ਇੱਕ 12 ਵਜੇ ਦੇ ਲਫ਼ਜ਼ ਨੂੰ ਲੈ ਕੇ ਇਹ ਫਿਲਮਾਂ ਵਾਲਿਆਂ ਨੇ ਤੇ ਇਹਨਾਂ ਨੇ ਮਜ਼ਾਕ ਦਾ ਪਾਤਰ ਸਾਨੂੰ ਬਣਾਇਆ ਪਾਰਟੀਆਂ ਦੇ ਅੰਦਰ, ਪਰ ਸਾਡੇ ਕਿਸੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਇਸ ਤੇ ਕੁਝ ਨਹੀਂ ਕੀਤਾ, ਕਿਉਂਕਿ ਸਾਨੂੰ ਮਾਰਨ ਵਾਲੇ ਪ੍ਰਾਈਮ ਮਿਨਿਸਟਰ ਸੀ।
ਜੀ। ਜੀ।
ਹੁਣ ਰਾਜੀਵ ਗਾਂਧੀ ਸੀ ਜਿਹਦੇ ਕਹਿਣ ਤੇ ਸਿੱਖ ਮਾਰੇ ਗਏ, ਸਿੱਖਾਂ ਦੀ ਇੱਕ ਤਰ੍ਹਾਂ ਦੀ ਬਲੀ ਦਿੱਤੀ ਗਈ 1984 ਦੇ ਅੰਦਰ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਾਡਾ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਇਹ ਸਾਨੂੰ ਪਸੰਦ ਕਿਵੇਂ ਕਰਨਗੇ? ਕੌਮ ਉਹੀ ਹੈ, ਇਹ ਬਦਲੇ ਲੋਕ ਨਹੀਂ। ਇਹ ਤਾਂ ਅਸੀਂ ਆਪਣੇ ਆਪ ਨੂੰ ਕਬੂਤਰਾਂ ਕੋ ਅੱਖਾਂ ਮੀਚੀ ਫਿਰਦੇ ਆ ਕਿ ਨਹੀਂ ਜੀ ਨਹੀਂ, ਸਾਡਾ ਤਾਂ ਬਰਾਬਰ ਅਧਿਕਾਰ ਹੈ, ਬਰਾਬਰ ਅਧਿਕਾਰ ਹੈ। ਤੁਹਾਡਾ ਤਾਂ ਵਿਧਾਨ ਸਭਾ 'ਚ ਤੁਹਾਡਾ ਜਲੂਸ ਨਿਕਲਿਆ।
ਕੀ
ਅਜੇ ਆਉਣ ਵਾਲਾ ਸਮਾਂ ਜਿੰਨਾ ਤੁਸੀਂ ਪੂਰਬੀਆ ਪੰਜਾਬ 'ਚ ਲਿਆ ਰਹੇ ਹੋ, ਆਹ ਜਿਹੜੇ ਤੁਹਾਡੇ ਮਾੜੀ ਮੱਤ ਵਾਲੇ ਸਿੱਖ ਲੀਡਰ ਨੇ ਪੰਜਾਬ ਦੇ ਅੰਦਰ, ਇਹ ਵਿਧਾਨ ਸਭਾ 'ਚ ਵੀ ਛਿੱਤਰ ਖਾਨ ਕਰਨਗੇ ਨਾ ਭਈਆਂ। ਯਾਦ ਰੱਖਿਆ ਜੀ ਮੇਰੀ ਗੱਲ।
ਨਹੀਂ, ਜੇਕਰ ਉਹ ਮਾਫੀ ਮੰਗ ਲੈਂਦਾ ਕਿ ਪ੍ਰਵਾਨ ਹੋਊਗੀ ਫਿਰ ਸਾਡੇ ਤਾਂ ਬਹੁਤ ਲੋਕ ਕਹਿਣਗੇ।
ਦੇਖੋ, ਮੇਰੇ ਦੇਖਣ 'ਚ ਕੋਈ ਮਾਫੀ ਦੀ ਲੋੜ ਨਹੀਂ, ਉਸ ਬੰਦੇ ਨੂੰ ਵਿਧਾਨ ਸਭਾ 'ਚੋਂ ਬਾਹਰ ਕੱਢਣਾ ਚਾਹੀਦਾ। ਸਿੱਖਾਂ ਦੀ ਇੱਜ਼ਤ ਤਾਂ ਬਹਾਲ ਹੁੰਦੀ ਹੈ। ਇਹ ਥੋੜਾ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਜਾਂਦੇ, ਕੱਲ ਨੂੰ ਤੁਹਾਡੇ ਪੂਰਬੀਏ ਆ ਰਹੇ ਨੇ,
ਹੋ ਰਿਹਾ ਪੰਜਾਬ ਕੁਛ ਹੋ ਗਿਆ।
ਹੋ ਰਿਹਾ ਹੈ। ਤੁਹਾਨੂੰ ਫਤਿਹਗੜ੍ਹ ਸਾਹਿਬ ਤੁਹਾਨੂੰ ਛਿੱਤਰ ਮਾਰੇ ਨੇ ਸਿੱਖਾਂ ਨੂੰ, ਤੁਹਾਡੇ ਸਿਰ ਪਾੜਤੇ ਨੇ ਉਹਨਾਂ ਨੇ।
ਹੂੰ ਹੂੰ
ਅੱਜ ਇਹਦਾ ਗਿਣਤੀ ਵੱਧ ਰਹੀ ਹੈ। ਇਹ ਸਾਡੇ ਹੁਣ ਦੱਸੋ ਮੈਨੂੰ, ਕੋਈ ਕਿੰਨੇ ਕੁ ਲੀਡਰ ਬੋਲੇ ਨੇ ਪੰਜਾਬ ਦੇ ਅੰਦਰ?
ਹੂੰ
ਆ ਤੁਹਾਡੇ ਕਿੰਨੇ ਕੁ ਅਕਾਲੀ ਜਾਂ ਕਾਂਗਰਸੀ ਬੋਲੇ ਨੇ ਭਈਆਂ ਦੇ ਖਿਲਾਫ? ਕੋਈ ਨਹੀਂ ਬੋਲਦਾ। ਪਹਿਲਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਟਾਰਟ ਕਰਾਈ ਇਹਨਾਂ ਨੇ ਪ੍ਰੇਮੀਆਂ ਤੋਂ।
ਵੋਟਾਂ ਲੈਣੀਆਂ ਕੀ ਉਹਨਾਂ ਦੀਆਂ ਵੋਟਾਂ ਲੈਣੀਆਂ? ਪੰਜਾਬ 'ਚ ਵੋਟਾਂ ਬਣ ਚੁੱਕੀਆਂ,
ਵੋਟਾਂ ਦੇ ਪਿੱਛੇ ਜਾਨ ਨਿਕਲਦੀ ਵੋਟਾਂ ਵਿੱਚ ਸਾਡੀ, ਸਾਡੇ ਤਾਂ ਵੋਟ ਚਾਹੀਦੀ ਹੈ। ਪਰ ਇੱਕ ਦਿਨ ਉਹ ਆਵੇਗਾ ਜਦੋਂ ਇਹ ਲੋਕ ਤੁਹਾਡੀਆਂ ਇੱਜ਼ਤਾਂ ਨੂੰ ਤੁਹਾਡੇ ਘਰ ਜਾ ਕੇ ਤੁਹਾਡੇ ਪਹਿਣ ਕਰਨਗੇ।
ਪੰਜਾਬ ਦੀ ਹਿਸਟਰੀ ਨਾਲ ਕੋਈ ਮਤਲਬ ਨਹੀਂ।
ਪੰਜਾਬ ਦੀ ਹਿਸਟਰੀ ਨਾਲ ਸਿੱਖ ਲੀਡਰ ਤਾਂ ਮਰੀ ਜ਼ਮੀਰ ਦੇ ਬੰਦੇ ਨੇ ਇਸ ਵਕਤ। ਦੇਖੋ, ਵਿਧਾਨ ਸਭਾ ਪੰਜਾਬ ਦੀ ਹੈ, ਮੈਂ ਤੁਹਾਡੇ ਮੂੰਹ ਤੇ ਕਹਿਣਾ ਕਿ ਜਿਵੇਂ ਤੁਹਾਡੀ ਪੂਰਬੀਆ ਲਿਆ ਰਹੇ ਜੇ, ਵਿਧਾਨ ਸਭਾ 'ਚ ਇਹਨਾਂ ਦੀ ਐਂਟਰੀ ਹੋਣੀ ਤੇ ਤੁਸੀਂ ਛਿੱਤਰ ਖਾਣੇ ਪੰਜਾਬ ਦੇ ਅੰਦਰ ਇਹਨਾਂ ਤੋਂ।
ਹੂੰ ਹੂੰ ਇਹ 295 ਕੀ ਹੈ?
ਆਹ ਤੁਹਾਡਾ ਹਾਲ ਹੋਣਾ।
295 ਜਦੋਂ ਤੁਸੀਂ ਲਾਹੌਰ ਗਏ ਸੀ, ਆਪਾਂ ਵੀ ਨਾਲ ਸੀਗੇ, ਉਦੋਂ ਜਾ ਕੇ ਇੱਕ ਉੱਥੋਂ ਦੇ ਜੱਜ ਸਾਹਿਬ ਸੀ ਸ਼ਾਇਦ ਰਾਂਝਾ ਜੀ।
ਮੈਂ ਤੁਹਾਨੂੰ ਦੱਸ ਰਿਹਾ, ਹੁਣ ਇੱਥੇ ਭਾਜਪਾ ਨੂੰ ਆਪਾਂ ਐਪਲੀਕੇਸ਼ਨ ਲਿਖੀਆਂ, ਮੋਰਚੇ ਵੱਲੋਂ ਵੀ ਇਹ ਗੱਲ ਗਈ ਕਿ ਤੁਸੀਂ 295 ਚ ਅੰਦਰ ਲਾਈਫ ਇੰਪ੍ਰਿਜ਼ਨਮੈਂਟ ਜਾਂ ਡੈਥ ਸੈਂਟੈਂਸ ਕਰ ਦਿਓ।
ਹਾਂ। ਹੂੰ ਹੂੰ ਹੂੰ
ਤਾਂ ਮੈਂ ਦੇਖਿਆ ਕੁਛ ਇੱਥੇ ਬੰਦੇ ਕਹਿ ਰਹੇ ਨੇ, ਨਹੀਂ ਜੀ ਸਾਡੀ ਡਿਮਾਂਡ ਹੈ। ਡਿਮਾਂਡ ਕਿਸੇ ਦੀ ਨਹੀਂ।
ਹੂੰ
ਜਦੋਂ ਆਪਾਂ 2021 ਦੇ ਵਿੱਚ ਲਾਹੌਰ ਜਾਂਦੇ ਆ ਤਾਂ ਉੱਥੋਂ ਦੇ ਜਿਹੜੇ ਜੱਜ ਤੇ ਆਪਾਂ ਵਕੀਲਾਂ ਨੂੰ ਮਿਲੇ ਆ, ਤਾਂ ਉਸ ਵਕਤ ਲਾਹੌਰ ਦੇ ਬਾਰ ਦੇ ਵਿੱਚ ਪਤਾ ਲੱਗਿਆ ਸੀ ਜਾਂ ਜੱਜ ਤੋਂ ਪਤਾ ਲੱਗਿਆ ਸੀ ਕਿ ਡੈਥ ਸੈਂਟੈਂਸ ਲਾਹੌਰ ਦੇ ਅੰਦਰ ਬੇਅਦਬੀ ਨਹੀਂ ਹੁੰਦੀ।
ਲਾਹੌਰ ਦੀ ਐਸੋਸੀਏਸ਼ਨ 'ਚ ਗਏ ਸੀ,
ਕਾਰਨ ਕੀ? ਮੌਤ ਦੀ ਸਜ਼ਾ। ਜਦੋਂ ਆਪਾਂ 2021 ਨਵੰਬਰ 'ਚ ਇੱਧਰ ਆਉਣਾ ਹੈ ਤੇ ਆ ਕੇ ਮੈਂ ਰੌਲਾ ਪਾਉਣਾ ਕਿ ਇਹਨੂੰ ਡੈਥ ਸੈਂਟੈਂਸ ਕਰੋ, ਤਾਂ ਆਪਾਂ ਐਪਲੀਕੇਸ਼ਨ ਫਾਈਲ ਕਰਦੇ ਆ। ਤਾਂ ਉਸ ਵਕਤ ਤੋਂ ਲੈ ਕੇ ਅੱਜ 1.5 ਸਾਲ 1.25 ਸਾਲ ਹੋ ਚੁੱਕਿਆ ਹੈ, ਆਪਾਂ ਨੂੰ ਲਗਾਤਾਰ ਰੌਲਾ ਪਾਉਂਦੇ ਆ। ਹੁਣ ਮੈਨੂੰ ਲੱਗਦਾ ਭਾਜਪਾ ਸੈਂਟਰ ਨੂੰ ਗੱਲ ਤਾਂ ਬੜੀ ਚੰਗੀ ਲੱਗੀ ਹੈ, ਪਰ ਉਹ ਇਸ ਮੋਰਚੇ ਬਹਿਬਲ ਕਲਾਂ ਨੂੰ ਉਹ ਦੇਣਾ ਨਹੀਂ ਚਾਹੁੰਦੇ ਕਿ ਇੱਥੋਂ ਕ੍ਰੈਡਿਟ ਜਾਊਗਾ, ਸਾਨੂੰ ਕ੍ਰੈਡਿਟ ਨਾਲ ਕੋਈ ਲਿੰਕ ਨਹੀਂ। ਉਹ ਹੁਣ ਭਾਜਪਾ ਚਾਹੁੰਦੀ ਹੈ ਪੰਜਾਬ 'ਚ ਅਸੀਂ ਉਸ ਗਰੁੱਪ ਨੂੰ ਸੋਧ ਕਰਕੇ ਦਈਏ ਜਿਹੜਾ ਭਾਜਪਾ ਦਾ ਗਰੁੱਪ ਹੋਵੇ। ਅਸੀਂ ਕਹਿੰਦੇ ਸਾਨੂੰ ਗਰੁੱਪ ਦੀ ਲੋੜ ਹੀ ਨਹੀਂ,
ਤੁਸੀਂ ਲਾਗੂ ਕਰ ਦਿਓ।
ਤੁਸੀਂ ਲਾਗੂ ਕਰੋ। ਕਿਉਂ ਕਹਿੰਦੇ ਹੋ ਕਿ ਫਲਾਣੇ ਗਰੁੱਪ 'ਚੋਂ ਗੱਲ ਉੱਠੀ ਹੈ? ਸਿੱਧੀ ਗੱਲ ਕਹੋ ਕਿ 295 ਲਾਗੂ ਕਰਦੇ ਹਾਂ ਅਸੀਂ, ਇਹਦੀ ਅਮੈਂਡਮੈਂਟ ਲਾਗੂ ਕਰਦੇ ਹਾਂ।
ਨਹੀਂ, ਇਹ ਗੱਲ ਉਠਾਈ ਗਈ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਵੱਲੋਂ, ਪਰ ਕ੍ਰੈਡਿਟ ਕਿਉਂ ਦੂਸਰੇ ਬੰਦੇ ਲੈ ਰਹੇ ਨੇ? ਮੈਨੂੰ ਇਸ ਚੀਜ਼ ਦੀ ਇਹ ਹੈਰਾਨਗੀ ਵੀ ਆ।
ਚਲੋ ਇਹ ਦੱਸਾਂ ਕਾਰਨ ਕੀ, ਇਹ ਗੱਲ ਹੈ ਵਾਜਬ ਕਿ 2018 ਤੋਂ ਬਾਅਦ ਪੰਜਾਬ ਅਸੈਂਬਲੀ 'ਚੋਂ ਉੱਠ ਕੇ ਅਮੈਂਡਮੈਂਟ ਹੋ ਕੇ ਗਈ ਸੀ, ਉਦੋਂ ਬਾਅਦ ਸਿੱਖ ਲੀਡਰ ਸੌਂ ਗਏ ਸੀ, ਕਿਉਂਕਿ ਸਾਡੇ ਸਿੱਖ ਦੇ ਲੀਡਰਾਂ ਨੂੰ ਇੱਕ ਤਰ੍ਹਾਂ ਦਾ ਇੱਕ ਮਿੰਟ ਰੌਲਾ ਪਾਉਂਦੇ ਨੇ, ਉਦੋਂ ਬਾਅਦ ਰੌਲਾ ਨਹੀਂ ਪਾਉਂਦੇ ਹੁੰਦੇ, ਕਿਉਂਕਿ ਉਹਨਾਂ ਅੱਗੇ ਪੈਸਾ ਕਮਾਉਣ ਦੀ ਹੁੰਦੀ ਹੈ, ਇਹਨਾਂ ਨੂੰ ਇਲੈਕਸ਼ਨ ਜਿੱਤਣ ਦੀ ਹੁੰਦੀ ਹੈ, ਸ਼ਾਇਦ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲਿੰਕ ਨਹੀਂ ਇਹਨਾਂ ਚੀਜ਼ਾਂ ਦਾ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਆਪਾਂ ਸਵਾ ਸਾਲ ਤੋਂ ਲਗਾਤਾਰ ਰੌਲਾ ਪਾਈ ਜਾਂਦੇ ਆ ਕਿ ਪਾਕਿਸਤਾਨ ਦੇ ਅੰਦਰ ਜਿਹੜੀ ਡੈਥ ਸੈਂਟੈਂਸ ਹੈ ਇੰਡੀਆ 'ਚ ਕਿਉਂ ਨਹੀਂ ਹੁੰਦੀ।
ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਸਿੱਖ ਨਾ ਕਿਸੇ ਦਾ ਮਜ਼ਾਕ ਨਹੀਂ ਉਡਾਉਂਦਾ। ਸਿੱਖ ਕਿਸੇ ਦੀ ਧੋਤੀ ਜਾਂ ਬੋਦੀ ਤੇ ਅਸੀਂ ਮਜ਼ਾਕ ਨਹੀਂ ਕਰਦੇ। ਚਾਹ ਕੇ ਹਿਸਟਰੀ ਦੇ ਅੰਦਰ ਮੁਗਲ ਜਾਂ ਅਫਗਾਨ 'ਚ ਬੜਾ ਮਜ਼ਾਕ ਕੀਤਾ ਗਿਆ ਇਹਨਾਂ ਦਾ, ਪਰ ਅਸੀਂ ਚਾਹੇ ਕਿਸੇ ਦੀ ਧੋਤੀ ਹੈ, ਚਾਹੇ ਕਿਸੇ ਦੀ ਬੋਦੀ ਹੈ, ਅਸੀਂ ਸਤਿਕਾਰ ਕਰਦੇ ਹਾਂ ਧੋਤੀ ਤੇ ਬੋਦੀ ਦਾ। ਅਸੀਂ ਕਿਸੇ ਦੇ ਧਰਮ ਦੇ ਉਲਟ ਨਹੀਂ ਬੋਲਦੇ। ਤੇ ਅਸੀਂ ਤਾਂ ਕਹਿੰਦੇ ਚਾਹੇ ਉਹ ਗੀਤਾ ਚਾਹੇ ਕੁਰਾਨ ਹੈ, ਤਾਂ ਉਹਦੇ ਉਲਟ ਵੀ ਜਿਹੜਾ ਹੈਗਾ 295 ਏ ਦੀ ਸੋਧ ਹੋਣੀ ਚਾਹੀਦੀ ਹੈ। ਸੋ ਮੇਰੇ ਦੇਖਣ 'ਚ ਹਿੰਦੁਸਤਾਨ ਦੀ ਜਿਹੜੀਆਂ ਸਰਕਾਰਾਂ ਨੇ ਉਹ ਸਿੱਖਾਂ ਦੇ ਪ੍ਰਤੀ ਸਹੀ ਨਹੀਂ ਚੱਲ ਰਹੀਆਂ। ਇਹਨਾਂ ਨੂੰ ਆਪਣਾ ਮਨ ਸਾਫ਼ ਕਰਨਾ ਚਾਹੀਦਾ ਹੈ। 295 ਵਾਲਾ ਜਿਹੜਾ ਇਸ਼ੂ ਹੈ ਹੁਣ ਇਹਨੂੰ ਸਟਾਰਟ ਕਰਨਾ ਚਾਹੀਦਾ ਹੈ, ਉਹਦੀ ਅਮੈਂਡਮੈਂਟ ਕਰਨੀ ਚਾਹੀਦੀ ਹੈ। ਤੇ ਬਾਕੀ ਜਿਹੜਾ ਇੱਕ ਵਿਧਾਨ ਸਭਾ ਛੱਤੀਸਗੜ੍ਹ 'ਚ ਇੱਕ ਸਿੱਖ ਦਾ ਮਜ਼ਾਕ ਉਡਾਇਆ ਗਿਆ ਹੈ, ਉਹ ਜਿੰਨੇ ਵੀ ਐਮਐਲਏ ਹੱਸਦੇ ਨੇ, ਕਿਸੇ ਨੇ ਟੋਕਿਆ ਨਹੀਂ। ਜਦੋਂ ਸਾਹਿਬਜ਼ਾਦਿਆਂ ਨੂੰ ਇੱਥੇ ਕੁਰਬਾਨੀ ਲਈ ਖੜਾ ਕੀਤਾ ਤੇ ਮੁਸਲਮਾਨਾਂ ਨੇ ਹਾਂ ਦਾ ਨਾਰਾ ਮਾਰਿਆ ਸੀ।
ਜੀ।
ਇੱਕ ਸਿੱਖ ਖਲੋਤਾ ਵਿਚਾਰਿਆਂ ਵਾਂਗੂ ਖਲੋਤਾ ਹੈ ਵਿਧਾਨ ਸਭਾ ਦੇ ਅੰਦਰ, ਉਹਦੇ ਆਸੇ-ਪਾਸੇ ਇਹ ਗੁੰਡੇ ਬੰਦੇ ਉੱਠ ਕੇ ਉਹਦਾ ਮਜ਼ਾਕ ਤੇ ਹਾਂ ਹਾਂ ਕਰਦੇ ਨੇ ਯਾਰ। ਇੱਕ ਲੀਡਰ ਵੀ ਪੰਜਾਬ ਦਾ ਉਸ ਚੀਜ਼ ਤੇ ਨਹੀਂ ਬੋਲ ਰਿਹਾ। ਕਿਉਂ ਨਹੀਂ ਬੋਲਦਾ?
ਇਹ ਕਿਤੇ ਭਾਜਪਾ ਸਰਕਾਰ ਜਾਂ ਜਿਹੜੀ ਭਾਰਤ ਦੇ ਵਿੱਚ ਕੋਈ ਵੀ ਸਰਕਾਰ ਰਾਜ ਕਰਨਾ ਚਾਹੁੰਦੀ ਹੈ, ਚਾਹੇ ਇਸ ਤੋਂ ਬਾਅਦ ਫਿਰ ਬਦਲਾਉਂਦੇ ਰਹਿੰਦੇ ਆ, ਕੀ ਉਹਨਾਂ ਦੇ ਮਨ ਦੇ ਵਿੱਚ ਇਹ ਹੈਗੀ ਬੇਈਮਾਨੀ ਜੇ ਅਸੀਂ ਇਹਦੇ 'ਚ ਸੋਧ ਕਰ ਦਿੱਤੀ ਬਾਈ ਡੈਥ ਜਾਂ ਹੋਰ ਕੁਝ ਕਰ ਦਿੱਤਾ, ਕਿਉਂਕਿ ਇਹਨਾਂ ਨੇ ਤਾਂ ਆਪ ਬੋਲਣਾ ਹੁੰਦਾ।
ਕਾਰਨ ਕੀ ਹੈ? ਜੇ ਸੋਧ ਕਰਦੇ ਨੇ ਤਾਂ ਘੱਟ ਗਿਣਤੀ ਖਾਸ ਕਰਕੇ ਸਿੱਖਾਂ ਦਾ ਤਾਂ ਇੰਡੀਆ 'ਚ ਮਜ਼ਾਕ ਬਣਦਾ ਹੈ, ਸਾਡੇ ਦਾ ਧਰਮ ਤੇ ਹਮਲਾ ਹੁੰਦਾ ਹੈ।
ਇਹਨਾਂ ਨਾਲ ਮਜ਼ਾਕ ਬਣਾਉਣ ਵਾਲੇ ਇਹ ਜੇ ਇਹਨਾਂ ਸੋਧ ਕਰ ਦਿੱਤੀ ਸਜ਼ਾ ਵੀ ਇਹਨਾਂ ਨੂੰ ਹੋਊਗੀ,
ਮਜ਼ਾਕ ਇਹ ਬਣਾਉਂਦੇ ਨੇ, ਇਹ ਅਮੈਂਡਮੈਂਟ ਕਰਨੀ ਨਹੀਂ ਚਾਹੁੰਦੇ ਐਕਚੁਅਲੀ।
ਨਹੀਂ ਤਾਂ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਹੋ ਜਾਣੀ ਹੈ।
ਇਹਨਾਂ ਨੂੰ ਪ੍ਰੋਬਲਮ ਕਿ ਬੰਦੇ ਨਾਲ ਸਾਡੇ ਨੇ ਸਿੱਖ ਤਾਂ ਕਿਹਦੀ ਬੇਇੱਜ਼ਤੀ ਕਰਦਾ ਹੀ ਨਹੀਂ।
ਹੂੰ
ਸਿੱਖ ਨੇ ਤਾਂ ਕਿਤੇ ਵੀ ਅੱਜ ਤੀਕਰ, ਮੈਂ ਤੁਹਾਨੂੰ ਕੀ ਕਿਹਾ ਜਾਨਾ ਕਿ ਸਿੱਖ ਕਿਸੇ ਵੀ ਬੋਦੀ ਜਾਂ ਧੋਤੀ ਦਾ ਮਜ਼ਾਕ ਨਹੀਂ ਉਡਾਉਂਦਾ, ਸਿੱਖ ਕਿਸੇ ਟਿੱਕੇ ਦਾ ਮਜ਼ਾਕ ਨਹੀਂ ਉਡਾਉਂਦਾ।
ਹੂੰ ਹੂੰ
ਸਾਨੂੰ ਕੀ ਲੋੜ ਹੈ ਕਿਸੇ ਧਰਮ ਦਖਲਅੰਦਾਜ਼ੀ ਕਰਨ ਦੀ? ਅਸੀਂ ਤਾਂ ਜਦੋਂ ਇੱਥੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਨੂੰ ਫਤਿਹ ਕਰ ਲਿਆ ਤੇ ਉਹਨੂੰ ਕਿਸੇ ਨੇ ਕਿਹਾ ਕਿ ਇਹ ਮਸੀਤ ਹੈ, ਉਹਨੇ ਕਿਹਾ ਅੱਲਾ ਦੇ ਘਰ ਨਾਲ ਮੇਰੀ ਕੀ ਦੁਸ਼ਮਣੀ ਹੈ ਯਾਰ। ਅਸੀਂ ਤਾਂ ਕਿਤੇ ਮੰਦਰ ਜਾਂ ਅਸੀਂ ਮਸੀਤ ਨੂੰ ਮਾੜਾ ਨਹੀਂ ਸਮਝਦੇ, ਅਸੀਂ ਤਾਂ ਨਫ਼ਰਤ ਨਹੀਂ ਕਰਦੇ ਕਿਸੇ ਕੌਮ ਦੇ ਨਾਲ, ਸਿੱਖ ਨਹੀਂ ਕਰਦਾ। ਸੋ ਇਹ ਬੜਾ ਮਾੜਾ ਇਹਨਾਂ ਦਾ ਕੰਮ ਆ ਰਿਹਾ, ਸਿੱਖਾਂ ਦੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਹੈ।
ਜਿਵੇਂ ਤੁਸੀਂ ਕਿਹਾ ਕਿ ਉਹ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ, ਤੇ ਆਪਦੀ ਇੱਕ ਟੀਮ ਖੜੀ ਕਰਕੇ, ਮਤਲਬ ਕਿ ਜਿਹੜੀ ਬੀਜੇਪੀ ਲਈ ਕੰਮ ਕਰੇ, ਉਹ ਕਿਹੜੀ ਟੀਮ ਹੋ ਸਕਦੀ, ਕਿਵੇਂ ਖੜੀ ਹੋਊਗੀ ਕਿ ਅਕਾਲੀ ਦਲ ਨਾਲ ਜਿਹੜੀ 9 ਮਾਸ ਦਾ ਰਿਸ਼ਤਾ ਵਾਪਸ ਜੁੜਨ ਦੀਆਂ ਗੱਲਾਂ ਹੁੰਦੀਆਂ ਸੀ ਜਾਂ ਹੋਰ ਆਊਗੀ ਕੋਈ?
ਦੇਖੋ, ਅਗਰ 295 ਏ ਦਾ ਹੀ ਸੋਧ ਹੁੰਦੀ ਹੈ ਤਾਂ ਉਹਨਾਂ ਦਾ ਫਰਜ਼ ਇਹ ਬਣਦਾ ਸੀ ਯਾਰ ਬਹਿਬਲ ਕਲਾਂ ਤੋਂ ਮੋਰਚੇ ਤੋਂ ਆਵਾਜ਼ ਉੱਠੀ ਹੈ, ਉਹ ਮੋਰਚਾ ਹੈ ਜਿੱਥੇ ਕੋਈ ਸਿਆਸੀ ਆਦਮੀ ਹੈ ਨਹੀਂ, ਅਸੀਂ ਕਿਸੇ ਪਾਰਟੀ ਨਾਲ ਸਾਡਾ ਲਿੰਕ ਹੀ ਹੈ ਨਹੀਂ।
ਹੂੰ ਅੱਛਾ। ਹੂੰ
ਜੇ ਹੁਣ ਬਰਾਬਰ ਕੋਈ ਹੋਰ ਸ਼ੁਰੂ ਕਰਦੇ ਨੇ ਜਾਂ ਕਿਸੇ ਹੋਰ ਗਰੁੱਪ ਨੂੰ ਅੱਗੇ ਲੈ ਕੇ ਆਉਂਦੇ ਨੇ ਜਾਂ ਉੱਥੇ ਆ ਕੇ ਬਾਅਦ ਦੇ ਵਿੱਚ ਅਮੈਂਡਮੈਂਟ ਕਰਕੇ ਅਲਾਉ ਕਰਦੇ ਨੇ, ਤਾਂ ਇਸ ਦਾ ਮਤਲਬ ਕਿ ਗਰੁੱਪ ਨੂੰ ਇਹ ਨਾਲ ਅਟੈਚ ਕੋਈ ਗਰੁੱਪ ਵੀ ਹੋ ਸਕਦਾ।
ਹੂੰ
ਪਰ ਜੇ ਉਹਨਾਂ ਨੇ ਕਰਨਾ ਹੁੰਦਾ ਤੇ ਫਿਰ ਬਹਿਬਲ ਕਲਾਂ ਤੇ ਕਰਦੇ।
ਇਹਦਾ ਮਤਲਬ ਕਿ ਉਹ ਸਿੱਖਾਂ ਲਈ ਨਹੀਂ ਕਰ ਰਹੇ, ਇੱਕ ਆਪ ਦੇ ਕ੍ਰੈਡਿਟ ਲੈਣ ਲਈ ਕਰਨਗੇ ਜੇ ਕੀਤਾ ਤਾਂ।
ਉਹਦੇ ਵਿੱਚ ਆਪਦੇ ਲੀਡਰ ਪੈਦਾ ਕਰ ਲੈਣ।
ਆਪ ਦਾ ਲੀਡਰ ਪੈਦਾ ਕਰਕੇ ਉੱਥੋਂ ਲੀਡਰ ਕੱਢਣਗੇ ਆਪ।
ਪਰ aam aadmi party ਨੇ ਵੀ ਇੱਕ ਲੀਡਰ ਦੀ ਬਲੀ ਲੈ ਗਈ, ਤੁਹਾਡੇ ਤੋਂ ਸਮਾਂ ਮੰਗਣ ਆਏ ਸੀ, ਤੁਸੀਂ ਸਮਾਂ ਨਹੀਂ ਦਿੱਤਾ, ਸ਼ਾਇਦ ਤਾਂ ਗੁੱਸਾ ਖਾ ਗਏ।
ਦੇਖੋ, ਉਹ ਤਾਂ ਉਹਨਾਂ ਦਾ ਇੰਟਰਨਲ ਮਾਮਲਾ, ਜੋ ਮਰਜ਼ੀ ਕਰਨ, ਅਗਲਾ ਜਾਂ ਮਿਨਿਸਟਰ ਆ, ਰਹਿਣ ਜਾਂ ਨਾ ਰਹਿਣ, ਸਾਡੇ ਲਈ ਤਾਂ ਸਾਰੇ ਬਰਾਬਰ ਨੇ, ਚਾਹੇ ਆਮ ਆਦਮੀ ਚਾਹੇ ਕੋਈ ਪਾਰਟੀ, ਅਸੀਂ ਇਹਨਾਂ ਤੋਂ ਕੀ ਲੈਣਾ।
ਹੂੰ ਹੂੰ ਹੂੰ
ਸਾਡਾ ਤਾਂ ਲਿੰਕ ਇੰਨਾ ਹੈ ਕਿ ਸਾਡਾ ਤੁਸੀਂ ਇਨਸਾਫ ਕਰੋ, ਜਸਟਿਸ ਦਿਓ ਬਹਿਬਲ ਕਲਾਂ ਦੇ ਅੰਦਰ, ਤੇ 295 ਨੂੰ ਵਾਰ-ਵਾਰ ਉੱਤੇ ਪ੍ਰੈਸ਼ਰ ਪਾਓ ਜਾ ਕੇ, ਜਿਹੜਾ ਸਾਡਾ ਸਿੱਖ ਧਰਮ ਦਾ ਸਾਡਾ ਮੇਜਰ ਸਾਡੀ ਪ੍ਰੋਬਲਮ ਪੰਜਾਬ ਦੇ ਅੰਦਰ ਬੇਅਦਬੀ ਪੰਜਾਬ ਜ਼ਿਆਦਾ ਹੋ ਰਹੀ ਹੈ।
ਹੂੰ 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 ਜੀ।
ਤੇ ਬਾਕੀ ਇਹਨਾਂ ਨੂੰ ਸੀਐਮ ਨੂੰ ਬੋਲਣਾ ਚਾਹੀਦਾ ਹੈ, ਜੋ ਇੱਕ ਸਿੱਖ ਦੀ ਬੇਇੱਜ਼ਤੀ ਹੋਈ ਹੈ ਵਿਧਾਨ ਸਭਾ ਦੇ ਅੰਦਰ, ਛੱਤੀਸਗੜ੍ਹ ਜਾ ਕੇ ਹੋਈ ਹੈ। ਤੇ ਦੂਜੇ ਤਾਂ ਸਾਡੇ ਅਕਾਲੀ ਤੇ ਕਾਂਗਰਸੀਆਂ ਦੇ ਸਿਰ 'ਚ ਪਾਣੀ ਪੈ ਜਾਂਦਾ ਉਹਨਾਂ ਦਾ।
ਪੰਜਾਬ ਦੇ ਮੁੱਖ ਮੰਤਰੀ ਨੂੰ ਬਿਆਨ ਦੇਣਾ ਚਾਹੀਦਾ।
ਉਹਨਾਂ ਦਾ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਛਾਲ ਮਾਰ ਕੇ ਉਹਨਾਂ ਨੇ ਭਾਜਪਾ ਜਾਣਾ ਹੋਵੇ, ਕਿਉਂਕਿ ਜ਼ਮੀਰ ਤਾਂ ਇਹਨਾਂ ਦੀ ਵਿਕੀ ਹੋਈ ਹੈ ਇਹਨਾਂ ਲੋਕਾਂ ਦੀ ਇਹਨਾਂ ਦੀ। ਸੋ ਸਾਡੇ ਸਿੱਖਾਂ ਦੀ ਵੀ ਗਲਤੀ ਹੈ, ਅਸੀਂ ਉਹ ਲੀਡਰ ਚੁਣੇ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਹਿਸਟਰੀ ਬਾਰੇ ਨੌਲੇਜ ਹੀ ਹੈ ਨਹੀਂ ਜਿਹਨਾਂ ਨੂੰ।
ਹੂੰ
ਉਹੋ ਜਿਹੇ ਲੀਡਰਾਂ ਨੂੰ ਵੋਟਾਂ ਪਾਈਆਂ ਨੇ ਜਿਹੜਾ ਪੰਜਾਬ ਨੂੰ ਡੋਬਣ ਵਾਲੇ ਲੀਡਰ ਨੇ ਸਾਡੇ। ਦੇਖੋ, ਅੱਜ ਅਸੀਂ ਕੋਈ ਕਿਰਪਾਨ ਦੀ ਲੜਾਈ ਨਹੀਂ, ਗੋਲੀ ਦੀ ਲੜਾਈ ਨਹੀਂ, ਅੱਜ ਬੋਲਣਾ ਤਾਂ ਇਹਨਾਂ ਨੂੰ ਚਾਹੀਦਾ ਨਾ। ਇਹਨਾਂ ਨੂੰ ਕੋਈ ਲੀਡਰ ਨਹੀਂ ਸਾਡਾ ਬੋਲਦਾ ਪਿਆ। ਹੁਣ ਜਿੰਨੇ ਮਰਜ਼ੀ ਬੂਟ ਪਾਲਿਸ਼ ਕਰ ਲਓ, ਜੋ ਮਰਜ਼ੀ ਕਰ ਲਓ, ਲੋਕ ਜਾਗ ਚੁੱਕੇ ਨੇ।
ਹੂੰ
ਹੁਣ ਤੁਹਾਡੀਆਂ ਇਹਨਾਂ ਚੀਜ਼ਾਂ 'ਚ ਲੋਕਾਂ ਨਹੀਂ ਆਉਣਾ, ਤੁਹਾਡੇ ਘਰੋਂ ਰਾਜ ਖਤਮ ਹੋ ਗਿਆ ਹੈ। ਆਉਣ ਵਾਲਾ ਸਮਾਂ ਤੁਸੀਂ ਰਾਜ ਨਹੀਂ ਕਰਦੇ ਇਸ ਪੰਜਾਬ 'ਚ।
ਬਹਿਬਲ ਕਲਾਂ ਮੋਰਚੇ ਦੇ ਜਿਵੇਂ ਤੁਸੀਂ ਕਿਹਾ ਸੀ ਕੁਝ ਉਮੀਦ ਜਾਗੀ ਹੈ।
ਦੇਖੋ, ਗੱਲ ਨਹੀਂ ਹੈ, ਜਿਵੇਂ ਕੋਈ ਬੰਦਾ ਆਉਂਦਾ ਹੈ ਜਾਂ ਕੋਈ ਦੱਸ ਦਿੰਦਾ ਕਿ ਸਾਡਾ ਨਾਂ ਨਹੀਂ ਲੈਣਾ, ਕਿ ਤੁਹਾਨੂੰ ਇੱਕ ਬੇਨਤੀ ਹੈ ਕਿ ਜਿਹੜਾ ਤੁਸੀਂ ਜਿੰਨਾ ਤੁਸੀਂ ਉੱਥੇ ਕਰ ਰਹੇ ਹੋ, ਤੁਸੀਂ ਐਜੀਟੇਸ਼ਨ ਕਰ ਰਹੇ ਹੋ, ਪਰ ਸਾਡੀ ਇੱਕ ਬੇਨਤੀ ਉਹ ਦੱਸਣ ਵਾਲੇ ਬੰਦਿਆਂ ਨੇ ਦੱਸਿਆ ਹੈ ਕਿ ਅਸੀਂ ਇਸ ਮਹੀਨੇ 'ਚ ਇਨਵੈਸਟੀਗੇਸ਼ਨ ਕੰਪਲੀਟ ਕਰ ਦਿਆਂਗੇ। ਮੈਂ ਪੁੱਛਿਆ ਕੀ ਕਰੋਗੇ? ਕਹਿੰਦਾ ਇਹਦੇ ਬਾਰੇ ਨੌਲੇਜ ਨਹੀਂ, ਪਰ ਅਸੀਂ ਇਸ ਮਹੀਨੇ ਦੇ ਵਿੱਚ ਅੰਤ ਤੀਕਰ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ। ਜੇ ਇਨਵੈਸਟੀਗੇਸ਼ਨ ਸਹੀ ਨਾ ਹੋਈ ਤੇ ਮੋਰਚਾ ਇਹਦੋਂ ਜ਼ਿਆਦਾ ਅੱਗੇ ਵਧੇਗਾ। ਇਹ ਥੋੜਾ।
ਪਰ ਮੋਰਚੇ 2-3 ਬਣ ਗਏ ਨਾ, ਇਦਾਂ ਦੇ ਪ੍ਰਭਾਵ ਗਲਤ ਨਹੀਂ ਪੈਂਦਾ ਸਰਕਾਰਾਂ ਤੇ।
ਦੇਖੋ, ਜੋ ਮਰਜ਼ੀ ਕਹੀ ਜਾਣਾ ਐਸ, ਦੇਖੋ ਜਿਹੜਾ ਇਹ ਮੋਰਚਾ ਸਥਿਰ ਲੱਗਾ ਹੋਇਆ ਹੈ, ਜੇ ਮੈਂ ਕਹਿੰਦਾ ਜੋ ਮਰਜ਼ੀ ਕੋਈ ਮੋਰਚਾ ਲਾਵੇ ਸਾਨੂੰ ਉਹਦੀ ਕੋਈ ਤਕਲੀਫ ਨਹੀਂ, ਪਰ ਜੇ ਸੇਮ ਮੰਗਾਂ ਮੰਨਦੇ ਆਪਾਂ ਤੇ ਫਿਰ ਇਹ ਮੋਰਚਾ ਕੀ ਇਹਨੂੰ ਚੁੰਡੀਆਂ ਵੱਢਦਾ?
ਹੂੰ ਹੂੰ ਹੂੰ
ਫਿਰ ਇਹ ਮੋਰਚਾ ਕੀ ਕਹਿੰਦਾ? ਫਿਰ ਇੱਥੇ ਹੀ ਸਾਥ ਦਿੱਤੀ ਚਲੋ। ਪਰ ਗੱਲ ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜਾ ਮੋਰਚਾ 13 ਮਹੀਨਿਆਂ ਤੋਂ ਲੱਗਾ ਹੈ, ਇੱਕ ਬੰਦਾ 13 ਮਹੀਨਿਆਂ ਤੋਂ ਬੈਠਾ ਹੈ, ਤੇ ਫਿਰ ਯਾਰ ਉਹ ਮੋਰਚਾ ਮਾੜਾ ਕਿਵੇਂ ਹੋ ਗਿਆ ਉਸ ਦੇ ਵਿੱਚ? ਫਿਰ ਜਾਂ ਤਾਂ ਫਿਰ ਇੱਕ ਸਟੱਡੀ ਹੋ ਜੇ ਇਹਦੇ ਆਖੂ ਕਿ ਜਦੋਂ ਤੱਕ ਇਹ ਨਹੀਂ ਤਾਂ ਭਾਵੇਂ 5 ਸਾਲ ਨਾ ਹੋਵੇ ਬੈਠੇ ਰਹਾਂਗੇ। ਸੋ ਇਸ ਕਰਕੇ ਇਸ ਮੋਰਚੇ ਨੂੰ ਮੇਰੇ ਦੇਖਣ 'ਚ ਬੜਾ ਸਹੀ ਚੱਲ ਰਿਹਾ।
ਜੀ।
ਅੱਜ ਤੱਕ ਕੋਈ ਸਿਆਸਤ ਨਹੀਂ, ਜਿੱਥੇ ਸਿਆਸਤ ਨਹੀਂ ਮੈਂ ਕਹੂੰਗਾ ਮੋਰਚਾ ਹੀ ਉਹ ਹੁੰਦਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ। ਛੱਤੀਸਗੜ੍ਹ ਦੀ ਵਿਧਾਨ ਸਭਾ ਦੇ ਵਿੱਚ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਸਿੱਖ ਦੇ ਨਾਲ ਕਿਵੇਂ ਇੱਕ ਭਾਜਪਾ ਦੇ ਨੇਤਾ ਦੇ ਵੱਲੋਂ ਬੇਇੱਜ਼ਤੀ ਕੀਤੀ ਜਾਂਦੀ ਹੈ, ਰਾਤ ਦੇ 12 ਵੱਜ ਗਏ ਜਾਂ ਇਦਾਂ ਦੇ ਕੁਝ ਮਜ਼ਾਕ ਬਣਾਏ ਜਾਂਦੇ ਆ। ਕੋਈ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬਹੁਤ ਸਾਰੇ ਲੀਡਰਾਂ ਦੇ ਨਾਲ ਵੀ ਸਿੱਖਾਂ ਦੇ ਨਾਲ ਇਦਾਂ ਕੁਝ ਹੋਇਆ ਬਾਹਰਲੇ ਸੂਬਿਆਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ।
ਬਹੁਤ ਸਾਰੇ ਜਿਹੜੇ ਇਦਾਂ ਦੇ ਟੈਲੀਗ੍ਰਾਮ ਬਣੇ ਨੇ ਜਿਨ੍ਹਾਂ ਦੇ ਉੱਤੇ ਸਭ ਕੁਝ ਆਉਂਦਾ ਰਿਹਾ। ਤੁਹਾਨੂੰ ਪਤਾ ਹੀ ਹੈ ਕਿ 12 ਵਜੇ ਦੇ ਨਾਂ ਤੇ ਮਜ਼ਾਕ ਜਿਹੜਾ ਉਹ ਬਣਾਇਆ ਜਾਂਦਾ ਰਿਹਾ ਤੇ ਇਹ ਮਜ਼ਾਕ ਹਮੇਸ਼ਾ ਬਣਦਾ ਆਉਂਦਾ ਰਿਹਾ, ਪਰ ਇਹ ਮਜ਼ਾਕ ਰੁਕੂਗਾ ਕਿਵੇਂ? ਜਿਹੜੀਆਂ ਧਾਰਾਵਾਂ ਬਣਦੀਆਂ ਉਹਦੇ 'ਚ ਸੋਧ, ਜਿਵੇਂ ਖਾਲਸਾ ਸਾਹਿਬ ਨੇ ਦੱਸਿਆ ਕਿ ਉਹ ਹੋਵੇ, ਜਾਂ ਉਹਨਾਂ ਨੂੰ ਸਜ਼ਾ, ਉਹਨਾਂ ਨੂੰ ਲੱਗਦਾ ਕਿ ਸਾਨੂੰ ਖੁਦ ਨੂੰ ਸਜ਼ਾ ਹੋਊਗੀ ਇਸ ਕਰਕੇ ਉਹ ਖੁਦ ਹੀ ਨਹੀਂ ਕਰਨਾ ਚਾਹੁੰਦੇ, ਜਾਂ ਹੋਰ ਕਿਹੜੀ ਕਾਰਨ ਹੈਗਾ, ਤੁਸੀਂ ਵੀ ਸੁਝਾਅ ਦਿਓ। ਤੇ ਜਿਹੜੀ ਉੱਥੇ ਮਾਮਲਾ ਵਾਪਰਿਆ ਇਸ ਦੀ ਅਸੀਂ ਨਿੰਦਾ ਵੀ ਕਰਦੇ ਹਾਂ। ਦਿਓ ਇਜਾਜ਼ਤ, ਮੇਰਾ ਸਹਿਯੋਗੀ ਤਿੰਦਰਪਾਲ ਸਿੰਘ ਤੇ ਮੈਂ ਜਗਮੀਤ ਸਿੰਘ ਖੱਪਿਆਲੀ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਸਤਿ ਸ੍ਰੀ ਅਕਾਲ ਸਾਹਿਬ, ਵਾਹਿਗੁਰੂ ਜੀ ਕੀ ਫਤਿਹ।